ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਕਿਸ ਸਰਦਾਰ ਨੇ ਸਿੱਖਾਂ ਦੇ ਨਾਲ ਗੱਦਾਰੀ ਕਰਕੇ ਅਹਿਮਦ ਸ਼ਾਹ ਅਬਦਾਲੀ ਦੀ ਸਹਾਇਤਾ ਕੀਤੀ, ਉਹ ਵੀ ਉਸ ਸਮੇਂ ਦੇ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਬਹੁਤ ਵੱਡੀ ਸੰਖਿਆ ਦੇ ਵਿੱਚ ਸਿੱਖ ਸੈਨਾਵਾਂ ਨੂੰ ਮਾਰ ਦਿੱਤਾ ਸੀ। ਗੱਲ ਹੈ 1762 ਵੱਡੇ ਘੱਲੂਘਾਰੇ ਦੇ ਸਮੇਂ ਦੀ। ਮਲੇਰਕੋਟਲਾ ਦੇ ਨੇੜੇ ਇਹ ਘੱਲੂਘਾਰਾ ਵਾਪਰਦਾ ਹੈ। ਸਿੱਖ ਸੈਨਾਪਤੀ ਜੱਸਾ ਸਿੰਘ ਆਹਲੂਵਾਲੀਆ, ਚੜ੍ਹਤ ਸਿੰਘ, ਹਰੀ ਸਿੰਘ ਭੰਗੀ, ਜੈ ਸਿੰਘ ਕਨ੍ਹਈਆ, ਟੌਪ ਦੇ ਨੇਤਾ ਜਿਹੜੇ ਸੀਗੇ, ਉਹਨਾਂ ਨੇ ਇਕੱਠੇ ਹੋ ਕੇ ਮਤਾ ਪਾਸ ਕੀਤਾ ਕਿ ਬਰਨਾਲੇ ਵੱਲ ਨੂੰ ਵਧਿਆ ਜਾਏ, ਉੱਥੇ ਜਾ ਕੇ ਮਹਾਰਾਜਾ ਪਟਿਆਲੇ ਦੇ ਵੰਸ਼ਜ ਬਾਬਾ ਆਲਾ ਸਿੰਘ ਜਿਹੜਾ ਹੈ, ਉਹਨਾਂ ਤੋਂ ਸਹਾਇਤਾ ਲਈ ਜਾਏ। ਉਹ ਆਪਣਾ ਕਾਫਲਾ ਲੈ ਕੇ ਅੱਗੇ ਵਧਦੇ ਹਨ। ਜਿਉਂ ਹੀ ਸਿੱਖ ਸਰਦਾਰਾਂ ਦੇ ਪੂਰਾ ਕੁਨਬਾ ਜਿਹੜਾ ਸੀਗਾ ਉੱਥੇ ਪਹੁੰਚਿਆ, ਤਾਂ ਮਹਾਰਾਜਾ ਪਟਿਆਲਾ ਦੇ ਵੰਸ਼ਜ ਬਾਬਾ ਆਲਾ ਸਿੰਘ ਦੁਆਰਾ ਕਿਸੇ ਤਰ੍ਹਾਂ ਦੀ ਸਹਾਇਤਾ ਜਿਹੜੀ ਹੈਗੀ ਆ ਸਿੱਖ ਨੇਤਾਵਾਂ ਦੀ ਨਹੀਂ ਕੀਤੀ ਗਈ। ਉਲਟਾ ਜਦੋਂ ਅਬਦਾਲੀ ਉੱਥੇ ਪਹੁੰਚਿਆ ਤੇ ਅਬਦਾਲੀ ਦੀ ਅਧੀਨਤਾ ਸਵੀਕਾਰ ਕਰ ਲਈ ਗਈ, ਉਸ ਨੂੰ ਆਪਣੇ ਆਪ ਨੂੰ ਉਹਦੇ ਸਪੁਰਦ ਕਰ ਦਿੱਤਾ ਗਿਆ। ਸੋ ਇਸ ਤਰ੍ਹਾਂ ਦੇ ਨਾਲ ਮਹਾਰਾਜਾ ਪਟਿਆਲਾ ਜਿਹੜੇ ਸੀਗੇ ਵੰਸ਼ਜ, ਉਹਨਾਂ ਨੇ ਕਿਵੇਂ ਸਿੱਖਾਂ ਦੇ ਨਾਲ ਗੱਦਾਰੀ ਕੀਤੀ। ਇਸ ਤੋਂ ਬਾਅਦ ਕਿਵੇਂ ਮਹਾਰਾਜਾ ਪਟਿਆਲਾ ਦੇ ਵੰਸ਼ਜ ਬਾਬਾ ਆਲਾ ਸਿੰਘ ਅਬਦਾਲੀ ਦੇ ਵਿਸ਼ਵਾਸ ਪਾਤਰ ਬਣੇ ਰਹੇ, ਅੱਜ ਅਸੀਂ ਲੜੀਵਾਰ ਉਸ ਨੂੰ ਅੱਗੇ ਤੋਰਦੇ ਹਾਂ। ਅਹਿਮਦ ਸ਼ਾਹ ਅਬਦਾਲੀ ਦਾ ਸੱਤਵਾਂ ਹਮਲਾ 1764 ਦੇ ਵਿੱਚ ਅਬਦਾਲੀ ਜਿਹੜਾ ਹੈਗਾ ਅਫਗਾਨਿਸਤਾਨ ਤੋਂ ਚੱਲਦਾ ਹੈ। ਉਹਦੀਆਂ ਸੈਨਾਵਾਂ ਨੇ ਜਿਉਂ ਹੀ ਰਾਵੀ ਨੂੰ ਪਾਰ ਕੀਤਾ, ਲਾਹੌਰ ਤੱਕ ਪਹੁੰਚਦੇ ਪਹੁੰਚਦੇ ਸਿੱਖ ਜਥੇ ਜਿਹੜੇ ਸੀਗੇ ਉਹ ਭੇੜੀਆਂ ਦੀ ਤਰ੍ਹਾਂ ਅਬਦਾਲੀ ਦੀਆਂ ਸੈਨਾਵਾਂ ਉੱਪਰ ਟੁੱਟ ਪਏ। ਬਹੁਤ ਤੰਗ ਪਰੇਸ਼ਾਨ ਕੀਤਾ ਗਿਆ। ਬਹੁਤ ਲੰਮਾ ਸਮਾਂ ਜਿਹੜਾ ਹੈਗਾ ਅਬਦਾਲੀ ਰੁਕ ਰੁਕ ਕੇ ਅੱਗੇ ਵਧਦਾ ਗਿਆ। ਜਦੋਂ ਉਹ ਲਾਹੌਰ ਆਇਆ, ਲਾਹੌਰ ਦਾ ਗਵਰਨਰ ਉਦੋਂ ਸੀ ਕਾਬਲੀ ਮੱਲ। ਕਾਬਲੀ ਮੱਲ ਨੇ ਉਸ ਦਾ ਸਵਾਗਤ ਕੀਤਾ ਅਹਿਮਦ ਸ਼ਾਹ ਅਬਦਾਲੀ ਦਾ, ਕਿਉਂਕਿ ਅਹਿਮਦ ਸ਼ਾਹ ਅਬਦਾਲੀ ਦੇ ਕੋਲੇ ਅਫਗਾਨ ਸੈਨਾ 18,000 ਦੇ ਲਗਭਗ ਸੀ, ਨਾਸਿਰ ਖਾਂ ਬਲੋਚ ਦੀ 12,000 ਦੀ ਸੈਨਾ ਸੀਗੀ, ਤਕਰੀਬਨ 30,000 ਕੁ ਹਜ਼ਾਰ ਦੀ ਸੈਨਾ ਜਿਹੜੀ ਹੈਗੀ ਆ ਉਸ ਸਮੇਂ ਅਬਦਾਲੀ ਦੇ ਪਾਸ ਸੀ। ਲਾਹੌਰ ਤੋਂ ਉਹ ਅੰਮ੍ਰਿਤਸਰ ਆਉਂਦਾ ਹੈ। ਇਹ ਲਾਹੌਰ ਤੋਂ ਅੰਮ੍ਰਿਤਸਰ ਦਾ ਜਿਹੜਾ ਸਫ਼ਰ ਹੈਗਾ ਸਿਰਫ 35 ਕੁ ਕਿਲੋਮੀਟਰ ਦਾ ਸਫ਼ਰ ਸੀ। ਇਹ 35 ਕਿਲੋਮੀਟਰ ਦੇ ਲਈ 4 ਦਿਨ ਜਿਹੜੇ ਹੈਗੇ ਆ ਅਬਦਾਲੀ ਨੂੰ ਲੱਗ ਗਏ, ਕਿਉਂਕਿ ਸਿੱਖ ਨੇਤਾ ਜਿਹੜੇ ਸੀਗੇ ਉਹਨਾਂ ਦੇ ਵੱਡੇ ਵੱਡੇ ਜਥੇ ਲਗਾਤਾਰ ਅਬਦਾਲੀ ਦੇ ਉੱਪਰ ਅਟੈਕ ਕਰ ਰਹੇ ਸਨ ਗੁਰੀਲਾ ਵਾਰ ਦੁਆਰਾ ਤੇ ਉਸ ਨੂੰ ਤੰਗ ਪਰੇਸ਼ਾਨ ਕਰ ਰਹੇ ਸਨ। ਤੁਸੀਂ ਇਸ ਗੱਲ ਦਾ ਅੰਦਾਜ਼ਾ ਇੱਥੋਂ ਲਗਾ ਸਕਦੇ ਹੋ ਕਿ ਉਹ ਅਬਦਾਲੀ ਜਿਹੜਾ ਲਾਹੌਰ ਤੋਂ ਮਲੇਰਕੋਟਲੇ ਤੱਕ ਪਹੁੰਚਣ ਦੇ ਲਈ ਸਿਰਫ 2 ਦਿਨ ਦੇ ਵਿੱਚ 1762 ਵਿੱਚ ਪਹੁੰਚ ਗਿਆ ਸੀ। ਅੱਜ ਜਿਹੜਾ ਹੈ 1764 ਦੇ ਵਿੱਚ ਸਿਰਫ 35 ਕਿਲੋਮੀਟਰ ਦੇ ਸਫ਼ਰ ਨੂੰ ਉਸ ਨੂੰ 4 ਦਿਨ ਲੱਗ ਗਏ। ਤੇ ਲਾਹੌਰ ਤੋਂ ਬਾਅਦ ਅੰਮ੍ਰਿਤਸਰ ਆਇਆ। ਅੰਮ੍ਰਿਤਸਰ ਜਦੋਂ ਆਇਆ, ਕਿਉਂਕਿ ਉਹਦਾ ਮਿਸ਼ਨ ਸੀ ਕਿ ਸਿੱਖਾਂ ਨੂੰ ਖਤਮ ਕਰਨਾ, ਉਸ ਨੇ ਹਰਮੰਦਰ ਸਾਹਿਬ, ਸਾਰੇ ਅੰਮ੍ਰਿਤਸਰ ਨੂੰ ਜਿਹੜਾ ਘੇਰਾ ਪਾ ਲਿਆ। ਉਹਦੀ ਇੱਕ ਟੁਕੜੀ ਜਿਹੜੀ ਹੈਗੀ ਆ ਹਰਮੰਦਰ ਸਾਹਿਬ ਪਹੁੰਚੀ। ਉੱਥੇ ਜਾ ਕੇ ਜਦੋਂ ਦੇਖਿਆ ਗਿਆ, ਸਿਰਫ 30 ਸਿੱਖ ਜਿਹੜੇ ਸੀਗੇ ਉਸ ਸਮੇਂ ਉੱਥੇ ਜਿਹੜੇ ਹੈਗੇ ਆ ਹਰਮੰਦਰ ਸਾਹਿਬ ਦੀ ਰਾਖੀ ਕਰ ਰਹੇ ਸਨ। ਉਹ ਦੇਖ ਕੇ ਬੜੇ ਹੈਰਾਨ ਹੋਏ ਕਿ ਇੰਨੇ ਕੁ ਸਿੱਖ ਜਿਨ੍ਹਾਂ ਨੂੰ ਪਤਾ ਹੈ ਕਿ ਅੱਗੇ ਮੌਤ ਹੈ, ਅੱਗੇ ਮੌਤ ਹੈਗੀ ਹੈ, ਉਹਨਾਂ ਨੂੰ ਮਾਰ ਦਿੱਤਾ ਜਾਏਗਾ, ਪਰ ਉਹ ਵੀ ਸਾਰੇ ਜਿਹੜੇ ਹੈਗੇ ਆਪਣੇ ਧਰਮ ਲਈ ਬਲੀਦਾਨ ਦੇਣ ਨੂੰ ਤਿਆਰ ਸਨ। ਤੇ ਦੋਨਾਂ ਸੈਨਾਵਾਂ ਵਿਚਕਾਰ ਟਾਕਰਾ ਹੁੰਦਾ ਹੈ। ਇੱਕ ਪਾਸੇ ਹਜ਼ਾਰਾਂ ਦੇ ਵਿੱਚ ਸੈਨਾ, ਦੂਜੇ ਪਾਸੇ ਸਿਰਫ 30 ਸੈਨਿਕ ਜਿਹੜੇ ਸੀਗੇ ਸਿੱਖ ਯੋਧੇ ਲੜ ਰਹੇ ਸਨ। ਉਹ 30 ਦੇ 30, ਜਿਨ੍ਹਾਂ ਦਾ ਨੇਤਾ ਗੁਰਬਖਸ਼ ਸਿੰਘ ਖੇਮਕਰਨ ਵਾਲਾ ਸੀਗਾ, ਸਾਰੇ ਦੇ ਸਾਰੇ ਉੱਥੇ ਸ਼ਹੀਦ ਹੋ ਗਏ ਤੇ ਸਦਾ ਲਈ ਸਿੱਖ ਇਤਿਹਾਸ ਦੇ ਵਿੱਚ ਅਮਰ ਹੋ ਗਏ। ਅੰਮ੍ਰਿਤਸਰ ਤੋਂ ਬਾਅਦ ਅਬਦਾਲੀ ਬਟਾਲੇ ਆਂਦਾ ਹੈ। ਬਟਾਲੇ ਆਉਣ ਤੱਕ ਉਸ ਨੇ ਆਲੇ ਦੁਆਲੇ ਦੇ ਜਿਹੜੇ ਲੋਕ ਸੀਗੇ, ਪਿੰਡ ਜਿਹੜੇ ਸੀਗੇ, ਉਹਨਾਂ ਵਿੱਚ ਬਹੁਤ ਤਰਥੱਲੀ ਮਚਾ ਦਿੱਤੀ। ਉੱਥੇ ਬਹੁਤ ਸਾਰੇ ਸਿੱਖਾਂ ਨੂੰ ਵੀ ਮਾਰਿਆ ਗਿਆ, ਬਹੁਤ ਸਾਰੇ ਹਿੰਦੂਆਂ ਨੂੰ ਮਾਰਿਆ ਗਿਆ ਤੇ ਲੁੱਟ ਖਸੁੱਟ ਬਹੁਤ ਜ਼ਿਆਦਾ ਕੀਤੀ ਗਈ ਤੇ ਬਹੁਤ ਸਾਰੇ ਲੋਕਾਂ ਨੇ ਆਪਣੀ ਭੱਜ ਕੇ ਜੰਗਲਾਂ ਦੇ ਵਿੱਚ ਲੁੱਕ ਕੇ ਜਿਹੜੀ ਹੈਗੀ ਆ ਉਸ ਸਮੇਂ ਜਾਨ ਬਚਾਈ। ਤੇ ਇੰਨੀ ਜ਼ਿਆਦਾ ਲੁੱਟ ਜਿਹੜੀ ਹੈਗੀ ਆ ਉਸ ਸਮੇਂ ਕੀਤੀ ਗਈ। ਜਦੋਂ ਅਬਦਾਲੀ ਬਟਾਲੇ ਤੋਂ ਜਲੰਧਰ ਆਉਂਦਾ ਹੈ, ਜਲੰਧਰ ਤੋਂ ਜਿਹੜਾ ਹੈਗਾ ਕਾਲਕਾ ਤੱਕ ਪਹੁੰਚਦਾ ਹੈ, ਕਾਲਕਾ ਤੋਂ ਸੋਨੀਪਤ ਜਾਂਦਾ ਹੈ। ਇਸ ਦਰਮਿਆਨ ਇੰਨੀ ਜ਼ਿਆਦਾ ਲੁੱਟ ਕੀਤੀ ਗਈ ਕਿ ਲੋਕ ਜਿਹੜੇ ਹੈਗੇ ਆ ਕਹਿਣ ਲੱਗ ਪਏ ਕਿ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸਾਹੇ ਦਾ। ਇਹ ਅਖਾਣ ਤੁਸੀਂ ਅੱਜ ਸੁਣਦੇ ਹੋ, ਕੰਨਾਂ ਵਿੱਚ ਸਾਡੇ ਪੈਂਦੀ ਹੈ, ਪੰਜਾਬੀ ਇਤਿਹਾਸ ਜਦੋਂ ਅਸੀਂ ਪੜ੍ਹਦੇ ਹਾਂ, ਇਹ ਇਸ ਸਮੇਂ ਪ੍ਰਚਲਿਤ ਹੋਈ ਸੀ ਕਿ ਕਿੰਨੀ ਜ਼ਿਆਦਾ ਲੁੱਟ ਜਿਹੜੀ ਹੈਗੀ ਆ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਵਿੱਚ ਕੀਤੀ। ਉਸਨੇ ਖਾਣ ਦੇ ਲਈ ਕੁਝ ਵੀ ਨਹੀਂ ਛੱਡਿਆ। ਲੋਕ ਜਿਹੜੇ ਹੈਗੇ ਆ ਭੁੱਖੇ ਮਰਨ ਲੱਗ ਗਏ ਸਨ, ਇੰਨੀ ਜ਼ਿਆਦਾ ਲੁੱਟ ਕੀਤੀ ਗਈ ਸੀ। ਤੇ ਉਹਦੀ ਸੈਨਾ ਜਿਹੜੀ ਹੈਗੀ ਆ ਸੋਨੀਪਤ ਪਹੁੰਚ ਗਈ। ਸੋਨੀਪਤ ਦੇ ਕੋਲੇ ਇੱਕ ਜਗ੍ਹਾ ਹੈ ਕੰਚਪੁਰਾ, ਉੱਥੇ ਜਦੋਂ ਪਹੁੰਚੀ, ਉੱਥੇ ਹੀ ਨਾਸਰ ਖਾਂ ਬਲੋਚ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਸਲਾਹ ਦਿੱਤੀ ਕਿ ਜੇ ਸਿੱਖਾਂ ਦੇ ਨੂੰ ਕੰਟਰੋਲ ਵਿੱਚ ਕਰਨਾ ਹੈ ਤਾਂ ਕਿਸੇ ਲੋਕਲ ਸ਼ਾਸਕ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਜਾਏ। ਤੇ ਲੋਕਲ ਸ਼ਾਸਕ ਬਾਬਾ ਆਲਾ ਸਿੰਘ ਹੋ ਸਕਦਾ ਸੀ। ਸੋ ਇਸ ਕਰਕੇ ਅਬਦਾਲੀ ਦੀਆਂ ਸੈਨਾਵਾਂ ਜਿਹੜੀਆਂ ਹੈਗੀਆਂ ਕੰਜਪੁਰੇ ਤੋਂ ਸਰਹੰਦ ਆਉਂਦੀਆਂ ਨੇ, ਸਰਹੰਦ ਤੋਂ ਬਾਅਦ ਉਹ ਪਹੁੰਚੀਆਂ ਪਟਿਆਲੇ। ਹੁਣ ਉਹ ਜਦੋਂ ਸਰਹੰਦ ਆਇਆ ਅਬਦਾਲੀ ਦੀ ਸੈਨਾ, ਤਾਂ ਸਰਹੰਦ ਨੂੰ ਦੇਖ ਕੇ ਉਹ ਹੱਕਾ ਬੱਕਾ ਰਹਿ ਗਿਆ ਕਿ ਹੱਸਦਾ ਵਸਦਾ ਸ਼ਹਿਰ ਕਿਵੇਂ ਤਬਾਹ ਹੋ ਗਿਆ।
ਜਿਸ ਨੂੰ ਕਿ 1762 ਵਿੱਚ ਉਹ ਇੱਕ ਹਰਿਆ ਭਰੇ ਇਲਾਕੇ ਦੇ ਰੂਪ ਵਿੱਚ ਛੱਡ ਕੇ ਗਿਆ ਸੀ, ਵੱਡੇ ਵੱਡੇ ਮਹਿਲ ਇੱਥੇ ਛੱਡ ਕੇ ਗਿਆ ਸੀ, ਪਰ ਹੁਣ 1764 ਵਿੱਚ ਪਹੁੰਚਦੇ ਪਹੁੰਚਦੇ ਇਹ ਤਾਂ ਸਾਰਾ ਸ਼ਹਿਰ ਜਿਹੜਾ ਹੈਗਾ ਖੰਡਰ ਬਣ ਗਿਆ। ਮਹਿਲ ਜਿਹੜੇ ਹੈਗੇ ਆ ਸਾਰੇ ਕਲੈਪਸ ਹੋ ਗਏ, ਢਾਹ ਦਿੱਤੇ ਗਏ। ਵੱਡੇ ਵੱਡੇ ਜਿਹੜੇ ਪਾਣੀ ਦੇ ਬਣਾਏ ਵੇ ਤੇ ਟੈਂਕ, ਉਹ ਸਾਰੇ ਤੋੜ ਦਿੱਤੇ ਗਏ। ਸ਼ਹਿਰ ਦੇ ਵਿੱਚ ਕੋਈ ਕੋਈ ਟਾਵਾਂ ਟੱਲਾ ਵਿਅਕਤੀ ਹੀ ਜਿਹੜਾ ਵਿਚਰ ਰਿਹਾ ਸੀਗਾ, ਨਹੀਂ ਸਭ ਜਿਹੜੇ ਹੈਗੇ ਆ ਮਾਰ ਦਿੱਤੇ ਗਏ ਸਨ। ਅਸਲ 'ਚ ਹੋਇਆ ਕਿਵੇਂ ਸੀ? 1762 ਦੇ ਵਿੱਚ ਜਦੋਂ ਵੱਡਾ ਘੱਲੂਘਾਰਾ ਹੋਇਆ ਤਾਂ ਸਰਹੰਦ ਦੇ ਗਵਰਨਰ ਜੈਨ ਖਾਂ ਨੇ ਅਬਦਾਲੀ ਦੀ ਸਹਾਇਤਾ ਕੀਤੀ ਤੇ ਸਿੱਖਾਂ ਦੇ ਵਿੱਚ ਜੈਨ ਖਾਂ ਦੇ ਪ੍ਰਤੀ ਬਹੁਤ ਰੰਜਿਸ਼ ਸੀ ਕਿ ਇਸ ਨੂੰ ਸਬਕ ਸਿਖਾਇਆ ਜਾਏ। ਸੋ ਇਸ ਕਰਕੇ 1762 ਦੇ ਵਿੱਚ ਇੱਕ ਤਾਂ ਇਹਦੇ ਵਿਰੁੱਧ ਅਟੈਕ ਕੀਤਾ ਗਿਆ। ਉਸ ਸਮੇਂ ਜੈਨ ਖਾਂ ਤੋਂ 50,000 ਰੁਪਈਆ ਲਿਆ ਗਿਆ। ਉਹ ਪੈਸੇ ਲੈ ਕੇ ਸਿੱਖਾਂ ਨੇ ਆਪਣਾ ਅਸਲਾ ਖਰੀਦਿਆ ਤੇ ਅਬਦਾਲੀ ਦੇ ਵਿਰੁੱਧ ਕਾਰਵਾਈ ਕੀਤੀ ਸੀ, ਜੋ ਅੰਮ੍ਰਿਤਸਰ ਦੇ ਵਿੱਚ ਲੜਾਈ ਹੋਈ ਸੀ, ਜਿਹਦੇ ਵਿੱਚ ਅਬਦਾਲੀ ਨੂੰ ਹਰਾਇਆ ਗਿਆ ਸੀਗਾ। ਤੇ ਫਿਰ 1763 ਦੇ ਵਿੱਚ ਸਿੱਖਾਂ ਨੇ ਇੱਕ ਬਹੁਤ ਵੱਡਾ ਅਟੈਕ ਸਰਹੰਦ ਦੇ ਵਿਰੁੱਧ ਕੀਤਾ, ਜੈਨ ਖਾਂ ਨੂੰ ਮਾਰ ਦਿੱਤਾ ਗਿਆ ਤੇ ਸਾਰਾ ਸ਼ਹਿਰ ਜਿਹੜਾ ਹੈਗਾ ਮਲੀਆ ਮੇਟ ਕਰ ਦਿੱਤਾ ਗਿਆ। ਇਹ ਉਹ ਬਦਨਸੀਬ ਸ਼ਹਿਰ ਹੈ ਜਿਹੜਾ ਕਈ ਵਾਰੀ ਖਤਮ ਕੀਤਾ ਗਿਆ। ਅੱਜ ਜਦੋਂ ਤੁਸੀਂ ਦੇਖਦੇ ਹੋ ਤੇ ਇਹ ਸ਼ਹਿਰ ਜਿਹੜਾ ਹੈਗਾ ਉਸ ਤੋਂ ਬਾਅਦ ਕਦੇ ਦੁਬਾਰੇ ਨਹੀਂ ਵਸ ਗਿਆ, ਦੁਬਾਰੇ ਨਹੀਂ ਵਸ ਪਾਇਆ। ਬਲਕਿ ਜੇ ਇਹ ਸ਼ਹਿਰ ਨਾ ਖਤਮ ਹੁੰਦਾ ਤਾਂ ਮੇਬੀ ਸ਼ਾਇਦ ਅੱਜ ਇਹ ਦਿੱਲੀ ਤੋਂ ਵੱਡਾ ਹੋਣਾ ਸੀ, ਪਰ ਕਿਸਮਤ ਜਿਹੜੀ ਹੈਗੀ ਆ ਉਹਦੇ ਵਿੱਚ ਕੁਝ ਹੋਰ ਲਿਖਿਆ ਸੀਗਾ। ਸੋ ਇਸ ਕਰਕੇ ਇਹ ਸ਼ਹਿਰ ਜਿਹੜਾ ਹੈਗਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਰਕੇ ਇੱਕ ਸਰਾਪਤ ਸ਼ਹਿਰ ਬਣ ਗਿਆ। ਤੇ ਅਬਦਾਲੀ ਨੇ ਜਦੋਂ ਦੇਖਿਆ ਕਿ ਇੰਨਾ ਜ਼ਿਆਦਾ ਨੁਕਸਾਨ ਇੱਥੇ ਹੋ ਗਿਆ, ਉਹ ਦੇਖ ਨਹੀਂ ਪਾਇਆ, ਉਸ ਨੂੰ ਇੰਨਾ ਸਦਮਾ ਲੱਗਿਆ। ਤੇ ਫਿਰ ਅਬਦਾਲੀ ਇੱਥੋਂ ਪਟਿਆਲੇ ਜਾਂਦਾ ਹੈ। ਪਟਿਆਲੇ ਜਾ ਕੇ ਉੱਥੋਂ ਦੇ ਸ਼ਾਸਕ ਬਾਬਾ ਆਲਾ ਸਿੰਘ ਦੇ ਨਾਲ ਉਹਦੀ ਮੁਲਾਕਾਤ ਹੁੰਦੀ ਹੈ ਤੇ ਸਰਹੰਦ ਦਾ ਜਿੰਨਾ ਇਲਾਕਾ ਸੀਗਾ ਉਹ ਸਾਰਾ 3.5 ਲੱਖ ਰੁਪਈਆ ਸਾਲਾਨਾ ਕਰ ਦੇ ਬਦਲੇ ਦੇ ਵਿੱਚ ਬਾਬਾ ਆਲਾ ਸਿੰਘ ਨੂੰ ਦੇ ਦਿੱਤਾ ਗਿਆ। ਤੇ ਬਾਬਾ ਆਲਾ ਸਿੰਘ ਨੂੰ ਰਾਜੇ ਦਾ ਖਿਤਾਬ ਦਿੱਤਾ ਗਿਆ। ਉਸ ਨੇ ਅਬਦਾਲੀ ਦੀ ਅਧੀਨਤਾ ਸਵੀਕਾਰ ਕਰ ਲਈ। ਇਸ ਤਰ੍ਹਾਂ ਦੇ ਨਾਲ ਦੂਜੀ ਵਾਰੀ ਬਾਬਾ ਆਲਾ ਸਿੰਘ ਨੇ ਗੱਦਾਰੀ ਕੀਤੀ ਅਬਦਾਲੀ ਦੀ ਅਧੀਨਤਾ ਸਵੀਕਾਰ ਕਰਕੇ। ਸੋ ਇਸ ਤਰ੍ਹਾਂ ਦੇ ਨਾਲ ਅਸੀਂ ਦੇਖਦੇ ਹਾਂ ਕਿ ਕਿਵੇਂ ਇੱਕ ਸਿੱਖ ਸ਼ਾਸਕ ਨੇ ਅਬਦਾਲੀ ਦੀ ਅਧੀਨਤਾ ਸਵੀਕਾਰ ਕੀਤੀ, ਕਿਵੇਂ ਉਸ ਸ਼ਾਸਕ ਨੇ ਪਟਿਆਲੇ ਦੇ ਵਿੱਚ ਅਬਦਾਲੀ ਦੇ ਸਿੱਕੇ ਜਾਰੀ ਕੀਤੇ, ਜੀਂਦ ਦੇ ਵਿੱਚ ਅਬਦਾਲੀ ਦੇ ਸਿੱਕੇ ਜਾਰੀ ਕੀਤੇ। ਇਸ ਤਰ੍ਹਾਂ ਦੇ ਨਾਲ ਅਬਦਾਲੀ ਪਟਿਆਲੇ ਦੇ ਵਿੱਚ ਇਹ ਸਾਰੀ ਜ਼ਿੰਮੇਵਾਰੀ ਇਸ ਇਲਾਕੇ ਦੀ ਬਾਬਾ ਆਲਾ ਸਿੰਘ ਨੂੰ ਦਿੰਦਾ ਹੋਇਆ ਇੱਥੋਂ ਵਾਪਸ ਚੱਲਦਾ ਹੈ। ਜਿਉਂ ਹੀ ਉਹ ਰੋਪੜ ਦੇ ਨੇੜੇ ਸਤਲੁਜ ਕੋਲੇ ਪਹੁੰਚਿਆ, ਉਸ ਨੇ ਸਤਲੁਜ ਨੂੰ ਕ੍ਰਾਸ ਕੀਤਾ, ਫਿਰ ਸਿੱਖ ਜਥੇ ਜਿਹੜੇ ਹੈਗੇ ਆ ਭੁੱਖੇ ਸ਼ੇਰਾਂ ਦੀ ਤਰ੍ਹਾਂ ਅਬਦਾਲੀ ਦੇ ਗਰੁੱਪ ਸੈਨਾ ਦੇ ਉੱਪਰ ਟੁੱਟ ਪਏ।
ਤੇ ਲਗਾਤਾਰ ਉਸ ਨੂੰ ਤੰਗ ਕਰਦੇ ਰਹੇ। ਮੰਨਿਆ ਜਾਂਦਾ ਹੈ ਕਿ 7 ਦਿਨ ਅਤੇ 7 ਰਾਤਾਂ ਲਗਾਤਾਰ ਅਟੈਕ ਹੁੰਦੇ ਗਏ, ਕਿਉਂਕਿ ਸਿੱਖ ਜਿਹੜੇ ਹੈਗੇ ਆ ਗੁਰੀਲਾ ਵਾਰ ਨਾਲ ਲੜਦੇ ਸਨ, ਅਬਦਾਲੀ ਜਿਹੜਾ ਹੈਗਾ ਡਿਫੈਂਸਿਵ ਦੇ ਰੂਪ ਵਿੱਚ ਲੜਦਾ ਸੀਗਾ। ਸੋ ਇਸ ਤਰ੍ਹਾਂ ਦੇ ਨਾਲ ਅਬਦਾਲੀ ਨੂੰ ਬਹੁਤ ਜ਼ਿਆਦਾ ਜਿਹੜਾ ਹੈਗਾ ਤੰਗ ਕੀਤਾ ਗਿਆ ਤੇ ਇਸ ਤਰ੍ਹਾਂ ਅਬਦਾਲੀ ਜਿਹੜਾ ਹੈਗਾ ਲਾਹੌਰ ਹੁੰਦਾ ਹੋਇਆ ਤੇ ਅੱਗੇ ਨੂੰ ਚਲਾ ਗਿਆ। ਅਹਿਮਦ ਸ਼ਾਹ ਅਬਦਾਲੀ ਨੇ ਆਪਣੇ ਪੰਜਾਬ ਦੇ ਅਹਿਲਕਾਰਾਂ ਨੂੰ ਸਲਾਹ ਦਿੱਤੀ ਕਿ ਉਹ ਹੀ ਪੰਜਾਬ ਦੇ ਸਿੱਖਾਂ ਉੱਪਰ ਕੰਟਰੋਲ ਕਰਨ, ਇਸ ਦੇ ਲਈ ਉਹਨਾਂ ਨੂੰ ਵੱਡੀਆਂ ਵੱਡੀਆਂ ਜਗੀਰਾਂ ਅਤੇ ਇਨਾਮ ਦਿੱਤੇ ਜਾਣਗੇ। ਪਰ ਅਬਦਾਲੀ ਨੂੰ ਕੀ ਪਤਾ ਹੈ ਕਿ ਜਿਨ੍ਹਾਂ ਅਹਿਲਕਾਰਾਂ ਨੂੰ ਉਹ ਸਲਾਹ ਦੇ ਰਿਹਾ ਹੈ, ਉਹ ਸਭ ਜਾਣਦੇ ਹਨ ਕਿ ਪੰਜਾਬ ਦੇ ਸਿੱਖਾਂ ਉੱਪਰ ਕੰਟਰੋਲ ਕਰਨਾ ਅਸੰਭਵ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਬਦਾਲੀ ਦੇ ਲਈ 1 ਇੰਚ ਵੀ ਜ਼ਮੀਨ ਪੰਜਾਬ ਦੇ ਵਿੱਚ ਮੌਜੂਦ ਨਹੀਂ ਹੋਏਗੀ ਜਿੱਥੇ ਉਸ ਨੂੰ ਆਸਰਾ ਮਿਲੇ। ਸੋ ਇਸ ਤਰ੍ਹਾਂ ਦੇ ਨਾਲ ਅਬਦਾਲੀ ਬੇਵਸ ਹੋ ਗਿਆ ਤੇ ਬੇਵਸ ਹੋ ਕੇ ਅਫਗਾਨਿਸਤਾਨ ਨੂੰ ਚੱਲ ਪਿਆ। ਪਰ ਜਾਣ ਸਮੇਂ ਫੇਰ ਸਿੱਖ ਸੈਨਾਵਾਂ ਦੁਆਰਾ ਉਹਦੇ ਉੱਤੇ ਲਗਾਤਾਰ ਗੁਰੀਲਾ ਵਾਰ ਦੁਆਰਾ ਅਟੈਕ ਹੁੰਦੇ ਗਏ। ਤੇ ਇਹਦੇ ਨਾਲ ਹੀ ਇਹ ਸਾਡਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ ਤੇ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦਿੰਦੇ ਰਹੀਏ।